ਕ੍ਰਾਂਤੀਕਾਰੀ ਧਰਤੀ ਮੋਗਾ, ਇੱਥੇ ਪਹੁੰਚੇ ਹੋ, ਮੈਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ।
ਵਪਾਰੀ ਹੈ ਭਾਵੇਂ, ਭਾਵੇਂ ਮੁਲਾਜ਼ਮ ਹੈ, ਭਾਵੇਂ ਉਹ ਛੋਟਾ ਕਿਸਾਨ ਹੈ, ਜੋ ਮਰਜ਼ੀ ਹੋਵੇ, ਅਸੀਂ ਸਾਰੇ ਜਿੰਨੇ ਵੀ ਕੰਮਕਾਰ ਧੰਦੇ ਇਸ ਗੁਰੂ ਨਾਨਕ ਸਾਹਿਬ ਦੀ ਕਿਰਤ ਕਰੋ ਦੀ ਧਰਤੀ ਤੇ
ਭਾਵੇਂ ਕਿਸਾਨ ਹੈ, ਮੌਜੂਦ ਨੇ, ਅਸੀਂ ਉਹਨਾਂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਤੇ ਉਹਨਾਂ ਨੂੰ ਤਰੱਕੀ ਕਰਦਾ ਦੇਖਣਾ ਚਾਹੁੰਦੇ ਹਾਂ।
ਮੈਂ ਕਿਹਾ ਸੀ ਬਾਹਰਲੇ ਮੁਲਕਾਂ 'ਚੋਂ ਕੰਮ ਕਰਨ ਇੱਧਰ ਆਉਣਗੇ,
ਉਦੋਂ ਮਜ਼ਾਕ ਸਮਝਦੇ ਸੀ ਇਹਨੂੰ। ਹੋ ਗਈ ਨਾ ਰਿਵਰਸ ਮਾਈਗ੍ਰੇਸ਼ਨ ਸ਼ੁਰੂ, ਲੱਗੇ ਨਾ ਹੁਣ ਇੱਥੇ ਹੁਣ।
ਹਰ ਰੋਜ਼ ਮੇਰੇ ਕੋਲ NRI ਦੇ ਫੋਨ ਆਉਂਦੇ ਨੇ,
ਅਸੀਂ ਇੱਥੇ ਆਉਣਾ ਜੀ ਵਾਪਸ।
ਉਮੀਦ ਇਹੀ ਹੈ ਕਿ ਜੇ ਅਸੀਂ ਕੰਮ ਕਰਨਾ ਚਾਹੁੰਦੇ ਹਾਂ, ਵਪਾਰੀ ਮਾਹੌਲ ਚਾਹੁੰਦਾ, ਬਸ ਸਾਨੂੰ ਮਾਹੌਲ ਦੇ ਦਿਓ ਜੀ ਕੰਮ ਕਰਨ ਦਾ।
ਸਾਨੂੰ ਮਾਹੌਲ,
ਕੋਈ ਛਾਪੇ ਨਾ ਸਾਡੇ ਤੇ ਪੈਣ, ਕੋਈ ਇੰਸਪੈਕਟਰ ਆ ਕੇ ਤੰਗ ਨਾ ਕਰੇ, ਸਾਨੂੰ ਬਾਰ-ਬਾਰ ਦਫ਼ਤਰਾਂ 'ਚ ਬੁਲਾ ਕੇ ਖੱਜਲ ਖੁਆਰੀਆਂ ਨਾ ਹੋਣ,
ਇਹੀ ਮੰਗ ਹੈ।
ਤਾਂ ਅਸੀਂ ਉਹਦਾ ਹੱਲ ਕੱਢਿਆ।
ਸਰਕਾਰ ਤੁਹਾਡੇ ਦੁਆਰ, ਤੁਹਾਡੇ ਕੋਲੇ ਆਉਣਗੇ ਹੁਣ।